ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਲੋ ਪ੍ਰਾਈਸ ਦੇ ਵਿੱਚ ਆਪਾਂ ਵਿੰਟਰ ਦੇ ਸੂਟ ਲੈ ਕੇ ਆਏ ਜੀ। ਪਸ਼ਮੀਨੇ ਦੇ ਸੂਟ ਹੋਣਗੇ, ਸ਼ਾਲ ਸੂਟ ਹੋਣਗੇ ਤੇ ਬੜੇ ਪਿਆਰੇ ਕਲਰ ਆਪਸ਼ਨ ਦੇ ਵਿੱਚ ਸੂਟ ਰਹਿਣਗੇ ਅੱਜ ਦੇ ਆਪਣੇ। ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਪਰ ਕੀ ਤੁਹਾਨੂੰ ਫੇਰ ਵੀ ਕੋਈ ਡਾਊਟ ਹੁੰਦਾ, ਤੁਸੀਂ ਮੈਸੇਜ ਕਰਕੇ ਪ੍ਰਾਈਸ ਕਨਫਰਮ ਕਰ ਲਿਆ ਕਰੋ। ਨੌਂ ਸੌ ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, ਪਰ ਜਿਹੜੇ ਕੋਰੀਅਰ ਚਾਰਜੇਸ ਆ ਵਿੱਚ ਇਨਕਲੂਡ ਨਹੀਂ ਹੈਗੇ, ਉਹ ਤੁਸੀਂ ਅਲੱਗ ਤੋਂ ਪੁੱਛਣੇ ਹੁੰਦੇ ਆਪਣੇ ਐਡਰੈਸ ਦੇ ਅਕੋਰਡਿੰਗ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜੇਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਆਪਣੇ ਸੂਟ ਪਰਚੇਸ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚ ਉਹ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਪਸ਼ਮੀਨੇ ਦੇ ਸੂਟ ਹੋਣਗੇ ਬੜੇ ਪਿਆਰੇ ਕਲਰ ਆਪਸ਼ਨ ਦੇ ਨਾਲ, ਸ਼ਾਲ ਸੂਟ ਹੋਣਗੇ ਤੇ ਨੌਂ ਸੌ ਪ੍ਰਾਈਸ ਦੇ ਨਾਲ। ਮੇਨ ਗੱਲ ਹੈ ਜੀ, ਸਭ ਤੋਂ ਪਹਿਲੀ ਕਲੈਕਸ਼ਨ ਹੈ ਆਪਣੀ ਸਰਦੀਆਂ ਦੇ ਜਿਹੜੇ ਵਿੰਟਰ ਦੇ ਸੂਟ ਆਪਾਂ ਪਸ਼ਮੀਨੇ ਦੇ ਲੈ ਕੇ ਆਏ ਆ ਤੇ ਉਹ ਵੀ ਲੋ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਤੁਸੀਂ ਦੋ ਦੋ ਤਿੰਨ ਤਿੰਨ ਸੂਟ ਵੀ ਅੱਜ ਇਕੱਠੇ ਪਰਚੇਜ਼ ਕਰ ਲਓਗੇ, ਬਹੁਤ ਬੈਨੀਫਿਟ ਹੈ, ਕਿਉਂਕਿ ਨੌਂ ਸੌ ਪ੍ਰਾਈਸ ਦੇ ਨਾਲ ਤੁਹਾਨੂੰ ਸੂਟ ਮਿਲ ਰਹੇ ਆ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ, ਜਿਵੇਂ ਆਪਾਂ ਕਹਿੰਦੇ ਹਾਂ ਮਜੰਟਾ ਜਿਹੇ ਕਲਰ ਦੇ ਵਿੱਚ ਸੂਟ ਹੈ ਜੀ ਇਹ, ਤੇ ਛੋਟੀ ਬੂਟੀ ਦੇ ਵਿੱਚ ਸੂਟ ਹੈ ਜੀ। ਬਹੁਤ ਪਿਆਰਾ ਅੰਬੀ ਵਾਲਾ ਬਰੀਕ ਪ੍ਰਿੰਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਗੇ ਇਹ ਅੱਜ ਦੇ ਆਪਣੇ। ਤੇ ਬਹੁਤ ਪਿਆਰੇ ਬਾਰਡਰ ਦੇ ਨਾਲ, ਇਹ ਦੇਖੋ, ਬਹੁਤ ਸੋਹਣਾ ਘੇਰੇ ਤੇ ਬਾਰਡਰ ਹੈ। ਇਹ ਬਾਜੂ ਤੇ ਆ ਜਾਣਾ, ਐਵੇਂ ਸਾਰੇ ਸੂਟਾਂ ਤੇ ਐਵੇਂ ਘੇਰੇ ਤੇ ਵੀ ਬਾਰਡਰ ਹੈ। ਇਹ ਸਲੀਵਸ ਆ ਜਾਣੀਆਂ। ਇਹ ਬੈਕ ਆ ਗਈ ਸ਼ਰਟ ਦੀ, ਬੈਕ ਤੇ ਬਾਰਡਰ ਹੈ, ਕੋਈ ਲਾਈਨਿੰਗ ਨਹੀਂ ਲੱਗਣੀ। ਬਹੁਤ ਸੋਹਣਾ ਥਿੱਕ ਜਿਹਾ ਪਸ਼ਮੀਨਾ ਤੇ ਨਾਲ ਮੈਚਿੰਗ ਪਸ਼ਮੀਨੇ ਦੀ ਬਾਟਮ ਹੈ ਜੀ। ਨਾਲ ਜਿਹੜੀ ਬਾਟਮ ਰਹੂਗੀ ਉਹ ਵੀ ਪਸ਼ਮੀਨੇ ਦੀ ਉਹ ਹੈ ਤੇ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ ਨਾਲ, ਪਸ਼ਮੀਨੇ ਦਾ ਸ਼ਾਲ ਹੈ। ਇਹ ਲੁੱਕ ਦੇ ਵਿੱਚ ਸੂਟ ਆ ਜਾਣਾ।
ਇਹ ਦੇਖੋ, ਬਹੁਤ ਪਿਆਰਾ ਸੂਟ ਹੈ, ਛੋਟੀ ਬੂਟੀ ਦੇ ਵਿੱਚ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਨੌ ਸੌ ਪ੍ਰਾਈਸ ਹੈ ਜੀ, ਨੌ ਸੌ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਪਹਿਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਆਪਸ਼ਨ ਦਿਖਾਉਂਦੇ ਆ। ਬਿਲਕੁਲ ਬਰੀਕ ਬੂਟੀ ਦੇ ਵਿੱਚ ਸੂਟ ਹੈ। ਨੈਕਸਟ ਹੈਗਾ ਇਹਦੇ ਵਿੱਚ ਗ੍ਰੀਨ ਕਲਰ, ਗ੍ਰੀਨ ਕਲਰ ਹੈ। ਬਹੁਤ ਸੋਹਣੇ ਪਸ਼ਮੀਨੇ ਦੇ ਸੂਟ। ਇਹ ਇਹ ਲੁੱਕ ਆ ਜਾਣੀ ਹੈ। ਬਿਲਕੁਲ ਛੋਟੀ ਬੂਟੀ ਦੇ ਵਿੱਚ ਸੂਟ ਹੈ, ਪਸ਼ਮੀਨੇ ਦੀ ਉਹ ਬਾਟਮ ਨਾਲ ਤੇ ਪਸ਼ਮੀਨੇ ਦਾ ਹੀ ਸ਼ਾਲ ਹੈ ਜੀ। ਬੜੇ ਸੋਹਣੇ ਸ਼ਾਲ ਸੂਟ। ਨੌ ਸੌ ਪ੍ਰਾਈਸ ਹੈ। ਜਿਵੇਂ ਮਰਜ਼ੀ ਇਹਨਾਂ ਨੂੰ ਬਾਹਰ ਅੰਦਰ ਪਾ ਕੇ ਤੁਸੀਂ ਘਰੇ ਹੰਢਾ ਲਓ ਸੂਟਾਂ ਨੂੰ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ ਜੀ, ਗ੍ਰੀਨ ਕਲਰ ਦੇ ਵਿੱਚ ਹੈ ਜੀ। ਸੇਮ ਇਹਦੇ ਨਾਲ ਦਾ ਹੈਗਾ ਆਪਣੇ ਕੋਲ purple wine colour, purple wine colour ਹੈ ਸੇਮ ਦੇ ਵਿੱਚ। ਬਹੁਤ ਸੋਹਣਾ ਸੂਟ ਹੈ, ਛੋਟੀ ਬੂਟੀ ਦੇ ਵਿੱਚ। ਇਹ ਲੁੱਕ ਆ ਜਾਣੀ। ਦੇਖੋ, ਨੈਕ ਤੇ ਬੜਾ ਸੋਹਣਾ, ਘੇਰੇ ਤੇ ਬਾਰਡਰ ਹੈ, ਤੇ ਸਲੀਵਸ ਆ ਜਾਣੀ ਹੈ ਸਾਈਡ ਤੇ, ਤੇ ਪਸ਼ਮੀਨੇ ਦੀ ਉਹ ਬਾਟਮ ਹੈ ਜੀ ਨਾਲ, ਤੇ ਨਾਲ ਸ਼ਾਲ। ਇਹ ਲੁੱਕ ਆ ਜਾਣੀ। ਦੇਖੋ ਕਿੰਨਾ ਪਿਆਰਾ ਸੂਟ, ਪਰਪਲ ਵਾਈਨ ਕਲਰ ਹੈ, ਸ਼ਾਲ ਸੂਟ ਹੈ ਜੀ ਸਾਰੇ ਆਪਣੇ ਅੱਜ ਦੇ। ਇਹ ਲੁੱਕ ਦੇ ਵਿੱਚ ਸੂਟ ਆ ਜਾਣਾ। ਦੇਖੋ ਕਿੰਨਾ ਪਿਆਰਾ ਸੂਟ। ਨੌ ਸੌ ਪ੍ਰਾਈਸ ਹੈ, ਨੌ ਸੌ ਪ੍ਰਾਈਸ ਦੇ ਨਾਲ। ਇੱਕ ਇੱਕ ਡਿਜ਼ਾਈਨ ਦੇ ਵਿੱਚ ਮੈਂ ਤੁਹਾਨੂੰ ਤਿੰਨ ਕਲਰ ਦਿਖਾਏ ਆ। ਨੌ ਸੌ ਪ੍ਰਾਈਸ ਹੈ ਜੀ, ਨੌ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਹੁਤ ਪਿਆਰਾ ਮਾਊਸ ਜੇ ਕਲਰ ਦੇ ਵਿੱਚ। ਇਹ ਤਾਂ ਜੋ ਦੋ ਦੋ ਤਿੰਨ ਤਿੰਨ ਸੂਟ ਵੀ ਤੁਸੀਂ ਲੈ ਲਓਗੇ ਸਰਦੀਆਂ ਦੇ ਵਿੱਚ। ਜਿਹੜੀ ਪਹਿਲੀ ਕਲੈਕਸ਼ਨ ਹੁੰਦੀ ਹੈ, ਹਮੇਸ਼ਾ ਬੈਸਟ ਹੁੰਦੀ ਹੈ ਜੀ, ਜਿਹੜੀ ਸਟਾਰਟਿੰਗ ਦੇ ਵਿੱਚ ਸੂਟ ਲੈ ਕੇ ਆਉਂਦੇ ਆ। ਇਹ ਦੇਖੋ ਕਿੰਨੇ ਪਿਆਰੇ ਪਸ਼ਮੀਨੇ ਦੀ ਉਹ ਬਾਟਮ ਨਾਲ ਤੇ ਪਸ਼ਮੀਨੇ ਦਾ ਹੀ ਸ਼ਾਲ। ਬਹੁਤ ਸੋਹਣਾ ਕਲਰ। ਆਪਣੀ ਏਜ ਦੇ ਅਕੋਰਡਿੰਗ ਤੁਸੀਂ ਸੋਚ ਕੇ ਲੈਣੇ ਆ ਤਾਂ ਐਵੇਂ ਦੇ ਵੀ ਕਲਰ ਬਹੁਤ ਸੋਹਣੇ ਰਹਿੰਦੇ ਆ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ ਪਰਪਲ ਕਲਰ, ਬਹੁਤ ਸੋਹਣੇ ਕਲਰ ਆਪਸ਼ਨ।
ਇਹ ਲੁੱਕ ਦੇ ਵਿੱਚ ਘੇਰੇ ਤੇ ਬਾਰਡਰ, ਬਾਟਮ ਪਸ਼ਮੀਨੇ ਦਾ ਹੀ ਸ਼ਾਲ, ਬਹੁਤ ਸੋਹਣਾ ਸੂਟ ਹੈ, ਕਿੰਨਾ ਪਿਆਰਾ, ਨੌਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਏ ਸੇਮ ਦੇ ਵਿੱਚ ਗ੍ਰੀਨ ਕਲਰ। ਕਲਰ ਵੀ ਸਾਰੇ ਇੱਕ ਤੋਂ ਇੱਕ ਸੋਹਣੇ ਆ, ਜਿਵੇਂ ਆਪਣੇ ਸਰਦੀਆਂ ਦੇ ਵਿੱਚ ਹੁੰਦਾ ਵੀ ਡਾਰਕ ਜਿਹੇ ਕਲਰ ਪਾਏ ਹੋਣ, ਉਵੇਂ ਦੇ ਕਲਰ ਆਪਸ਼ਨ ਹੈ ਜੀ ਸਾਰੇ ਸੂਟਾਂ ਦੇ। ਗ੍ਰੀਨ ਕਲਰ ਦੇ ਵਿੱਚ ਸੋਹਣੀ ਬੂਟੀ ਦੇ ਵਿੱਚ ਘੇਰੇ ਤੇ ਬਾਰਡਰ ਹੈ, ਪਸ਼ਮੀਨੇ ਦੀ ਬਾਟਮ ਨਾਲ ਤੇ ਨਾਲ ਬੜਾ ਪਿਆਰਾ ਸ਼ਾਲ ਹੈ। ਇਹ ਲੁੱਕ ਦੇ ਵਿੱਚ ਅਸੀਂ ਨੌਂ ਸੌ ਪ੍ਰਾਈਸ ਦੇ ਨਾਲ, ਨੌ ਸੌ ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਦਿਖਾਏ ਆ ਮੈਂ ਤੁਹਾਨੂੰ, ਇੱਕ ਡਿਜ਼ਾਈਨ 'ਚ ਤਿੰਨ ਕਲਰ, ਨੌਂ ਸੌ ਪ੍ਰਾਈਸ ਹੈ ਜੀ, ਨੌ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਮਰੂਨ ਜਿਹਾ ਕਲਰ ਹੈ, ਸਾਰੇ ਡਾਰਕ ਦੇ ਵਿੱਚ ਹੈ ਜੀ ਜ਼ਿਆਦਾਤਰ ਕਲਰ, ਆਪਣੇ ਸਰਦੀਆਂ ਦੇ ਅਕੋਰਡਿੰਗ ਆਪਾਂ ਕਲਰ ਲੈ ਕੇ ਆਏ। ਬਹੁਤ ਪਿਆਰਾ ਨੈਕ ਤੇ ਬਾਰਡਰ ਹੈ ਤੇ ਘੇਰੇ ਤੇ ਬੜਾ ਪਿਆਰਾ ਬਾਰਡਰ ਆ ਗਿਆ। ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ, ਮੈਰੂਨ ਕਲਰ, ਨਾਲ ਪਸ਼ਮੀਨੇ ਦੀ ਉਹ ਬਾਟਮ ਹੈ ਤੇ ਨਾਲ ਸ਼ਾਲ। ਇਹ ਲੁੱਕ ਦੇ ਵਿੱਚ ਬਹੁਤ ਪਿਆਰੀ ਕਲਰ ਆਪਸ਼ਨ, ਮਰੂਨ ਕਲਰ ਦੇ ਵਿੱਚ ਸੂਟ, ਨੌ ਸੌ ਪ੍ਰਾਈਸ ਹੈ, ਨੌ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਸੇਮ ਦੇ ਵਿੱਚ ਗ੍ਰੀਨ ਕਲਰ, ਬੜਾ ਸੋਹਣਾ ਮੂੰਗੀਆ ਗ੍ਰੀਨ ਜਿਹਾ ਕਲਰ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹ ਲੁੱਕ ਦੇ ਵਿੱਚ ਘੇਰੇ ਤੇ ਵੀ ਬਾਰਡਰ ਹੈ, ਬਾਜੂ ਤੇ ਵੀ ਬਾਰਡਰ ਆ ਜਾਣਾ, ਬੈਕ ਪੱਲੇ ਤੇ ਵੀ ਬਾਰਡਰ ਹੈ, ਨਾਲ ਪਸ਼ਮੀਨੇ ਦੀ ਉਹ ਬਾਟਮ ਰਹੂਗੀ ਤੇ ਨਾਲ ਹੈਗਾ ਸ਼ਾਲ।
ਸੋਹਣਾ ਸੂਟ ਹੈ। ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ। ਨੈਕਸਟ ਆਪਣੇ ਕੋਲ ਬੜਾ ਸੋਹਣਾ ਮੋਰ ਪੰਖੀ ਕਲਰ ਹੈ, ਪੀਕੌਕ ਬਲੂ ਕਲਰ, ਸੇਮ ਦੇ ਵਿੱਚ ਬੜਾ ਸੋਹਣਾ ਥਿੱਕ ਜਿਹਾ ਪਸ਼ਮੀਨਾ। ਇਹ ਲੁੱਕ ਆ ਜਾਣੀ ਹੈ। ਨੌਂ ਸੌ ਦੇ ਵਿੱਚ ਅੱਜ ਤੁਹਾਨੂੰ ਸ਼ਾਲ ਸੂਟ ਮਿਲ ਰਹੇ ਆ ਬਹੁਤ ਪਿਆਰੇ ਕਲਰ ਆਪਸ਼ਨ ਦੇ ਨਾਲ, ਪਸ਼ਮੀਨੇ ਦੀ ਬਾਟਮ ਨਾਲ। ਇਹ ਹੈਗਾ ਇਸਦਾ ਸ਼ਾਲ, ਕਿੰਨਾ ਪਿਆਰਾ ਸੂਟ ਹੈ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਬੜਾ ਸੋਹਣਾ ਬਰਾਊਨ ਕਲਰ ਹੈ, ਕਾਫੀ ਕਲਰ ਸੇਮ ਦੇ ਵਿੱਚ ਹੀ ਹੈ। ਬਹੁਤ ਪਿਆਰਾ ਡਿਜ਼ਾਈਨ, ਘੇਰੇ ਤੇ ਵੀ ਬਾਰਡਰ ਹੈ। ਇਹ ਲੁੱਕ ਆ ਜਾਣੀ ਕਾਫੀ ਕਲਰ ਦੇ ਵਿੱਚ ਹੀ ਇੱਕ ਬਾਟਮ ਹੈ ਇਹਦੀ ਤੇ ਬਹੁਤ ਪਿਆਰਾ ਸ਼ਾਲ। ਕਲਰ ਬਹੁਤ ਪਿਆਰਾ ਹੈ ਵਾਲੇ ਸੂਟ ਦਾ ਵੀ। ਨੌਂ ਸੌ ਪ੍ਰਾਈਸ ਹੈ, ਨੌਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਇੱਕ ਡਿਜ਼ਾਈਨ 'ਚ ਚਾਰ ਸੂਟ ਦਿਖਾਏ ਆ ਮੈਂ ਤੁਹਾਨੂੰ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਪਰਪਲ ਕਲਰ ਹੈ, ਮੌਵ ਪਰਪਲ ਜਿਹਾ ਕਲਰ ਹੈ ਸੂਟ ਦਾ। ਬਹੁਤ ਸੋਹਣਾ ਪ੍ਰਿੰਟ, ਘੇਰੇ ਤੇ ਬਾਰਡਰ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ ਤੇ ਨਾਲ ਪਸ਼ਮੀਨੇ ਦੀ ਉਹ ਬਾਟਮ ਤੇ ਨਾਲ ਬੜਾ ਪਿਆਰਾ ਸ਼ਾਲ ਹੈ ਜੀ। ਸਾਰੇ ਸੂਟਾਂ ਦੇ ਨਾਲ ਬੜੇ ਪਿਆਰੇ ਸ਼ਾਲ। ਇਹ ਦੇਖੋ, ਇਹਦੀ ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਸਭ ਤੋਂ ਡਿਫਰੈਂਟ ਲੁੱਕ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਇਹ ਤਾਂ ਤੁਸੀਂ ਦੋ ਦੋ ਤਿੰਨ ਤਿੰਨ ਸੂਟ ਵੀ ਲੈ ਲਓਗੇ, ਕਿਉਂਕਿ ਹੁਣ ਅੱਗੇ ਸਰਦੀਆਂ ਹੀ ਸਟਾਰਟ ਹੋਣੀਆਂ, ਜਿਵੇਂ ਮਰਜ਼ੀ ਇੱਕ ਸੀਜ਼ਨ ਦੇ ਵਿੱਚ ਪਾ ਕੇ ਆਪਾਂ ਚਾਹੇ ਨਾ ਵੀ ਨੈਕਸਟ ਸੀਜ਼ਨ 'ਚ ਪਾਈਏ, ਕਿਉਂਕਿ ਨੌਂ ਸੌ ਦੇ ਵਿੱਚ ਸਿਰਫ ਨੌਂ ਸੌ ਪ੍ਰਾਈਸ ਦੇ ਨਾਲ ਤੁਹਾਨੂੰ ਸੂਟ ਮਿਲ ਰਿਹਾ। ਇਹ ਸੇਮ ਦੇ ਵਿੱਚ ਹੈਗਾ ਨੈਕਸਟ ਡਿਜ਼ਾਈਨ, ਸੇਮ ਦੇ ਵਿੱਚ ਹੈ।
ਫੈਬਰਿਕ ਬਹੁਤ ਫਾਈਨ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹ ਲੁੱਕ ਆ ਜਾਣੀ ਹੈ। ਪਿਆਰਾ ਬਾਰਡਰ ਹੈ, ਮੈਚਿੰਗ ਬਾਟਮ, ਇਸ ਦਾ ਸ਼ਾਲ। ਬਹੁਤ ਸੋਹਣਾ ਕਲਰ ਹੈ ਜੀ ਸੂਟ ਦਾ। ਇਹ ਲੁੱਕ ਆ ਜਾਣੀ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਗ੍ਰੀਨ ਕਲਰ ਦੇ ਵਿੱਚ ਸੂਟ ਹੈ। ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਇਹ ਵਾਲੇ ਸੂਟ ਦੀ ਵੀ। ਇਹ ਲੁੱਕ ਦੇ ਵਿੱਚ ਆ ਜਾਣਾ। ਘੇਰੇ ਤੇ ਵੀ ਬਾਰਡਰ ਹੈ, ਡਾਰਕ ਗ੍ਰੀਨ ਕਲਰ ਹੈ, ਪਸ਼ਮੀਨੇ ਦੀ ਬਾਟਮ ਨਾਲ ਤੇ ਨਾਲ ਹੈਗਾ ਬੜਾ ਹੀ ਪਿਆਰਾ ਸ਼ਾਲ ਅੰਬੀ ਵਾਲੇ ਪ੍ਰਿੰਟ ਦੇ ਵਿੱਚ। ਇਹ ਲੁੱਕ ਦੇ ਵਿੱਚ ਆ ਜਾਣਾ। ਕਿੰਨਾ ਪਿਆਰਾ ਸੂਟ। ਇੱਥੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਪਿਆਰਾ ਸੂਟ ਹੈ। ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਪਿਆਰਾ, ਇਹ ਦੇਖੋ, ਕਾਫੀ ਬਰਾਊਨ ਕਲਰ ਹੈ, ਬਹੁਤ ਸੋਹਣਾ ਡਾਰਕ ਕਾਫੀ ਕਲਰ। ਇਹ ਲੁੱਕ ਦੇ ਵਿੱਚ ਆ ਜਾਣਾ। ਜਿਹੜਾ ਤੁਹਾਨੂੰ ਮੈਂ ਗ੍ਰੀਨ ਦਿਖਾਇਆ, ਉਹਦੇ ਨਾਲ ਦਾ ਹੀ ਹੈ ਜੀ ਇਹ ਕਲਰ। ਬਹੁਤ ਪਿਆਰਾ ਡਿਜ਼ਾਈਨ, ਘੇਰੇ ਤੇ ਵੀ ਬਾਰਡਰ ਹੈ, ਪਸ਼ਮੀਨੇ ਦੇ ਸੂਟ ਹੈ ਜੀ, ਪਲੇਨ ਬਾਟਮ ਤੇ ਨਾਲ ਬੜਾ ਪਿਆਰਾ ਸ਼ਾਲ। ਇਹ ਲੁੱਕ ਦੇ ਵਿੱਚ ਕਲਰ ਦੇਖੋ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਡਿਜ਼ਾਈਨ, ਨੌਂ ਸੌ ਪ੍ਰਾਈਸ ਦੇ ਨਾਲ। ਇਹ ਲੁੱਕ ਆ ਜਾਣੀ ਸੂਟਾਂ ਦੀ। ਇੱਥੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਨੌਂ ਸੌ ਪ੍ਰਾਈਸ ਹੈ ਜੀ। ਅੱਜ ਦੇ ਤੁਹਾਨੂੰ ਮੈਂ ਪਸ਼ਮੀਨੇ ਦੇ ਸੂਟ ਦਿਖਾਏ ਆ, ਸ਼ਾਲ ਸੂਟ ਦਿਖਾਏ ਆ ਪਸ਼ਮੀਨੇ ਦੇ ਨੌਂ ਸੌ ਪ੍ਰਾਈਸ ਦੇ ਨਾਲ, ਤੇ ਜਿਹੜੇ ਕੋਰੀਅਰ ਚਾਰਜਿਸ ਆ ਅਲੱਗ ਤੋਂ ਹੋਣਗੇ, ਤੇ ਸੂਟਾਂ ਦਾ ਪ੍ਰਾਈਸ ਹੈਗਾ ਨੌਂ ਸੌ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.